ਇਹਦੇ 'ਚ ਕੋਈ ਬੇਟਾ ਕੋਈ ਸ਼ੱਕ ਹੀ ਨਹੀਂ। ਇਹ ਤੁਹਾਡੀ ਗੱਲ ਲੱਖ ਰੁਪਈਏ ਦੀ ਹੈ ਵੀ ਅੰਦਰ ਖਾਤੇ ਇਹਨਾਂ ਦੀ ਖਿਚੜੀ ਕੋਈ ਪੱਕਦੀ ਹੋਊਗੀ ਵੀ ਤੁਸੀਂ ਮੇਰੇ ਨਾਲੇ ਤਾਂ ਮੈਂ ਪਾਸੇ ਹੋ ਜਾਊਂਗਾ ਤੇ ਤੁਸੀਂ ਇਹਨਾਂ ਨੂੰ ਪਾਸੇ ਕਰ ਦਿਓ ਤੇ ਉਹ ਇਹਨਾਂ ਨੂੰ ਜੋ ਪਾਸੇ ਕਰਤੇ ਬਾਅਦ ਦੇ ਵਿੱਚ ਮੈਂ ਸ਼ਾਮਲ ਹੋ ਜਾਊਂਗਾ। ਇਹਦੇ ਵਿੱਚ ਸੌ ਪਰਸੈਂਟ ਤੁਹਾਡਾ ਬਚਨ ਸਹੀ ਹੈ। ਇਹਦੇ ਵਿੱਚ ਇਹਨਾਂ ਨੂੰ ਲਾਹੁਣ ਦੇ ਵਿੱਚ ਇਹਦਾ ਪੂਰਾ ਹੱਥ ਹੋਊਗਾ। ਜੇ ਹੱਥ ਨਾ ਹੁੰਦਾ ਤੇ ਜਦੋਂ ਇਹਨੇ ਬਿਆਨ ਦਿੱਤਾ ਸੀ ਵੀ ਮੈਂ ਜਿਹੜੀ ਪੋਸਟ ਗਿਆਨੀ ਰਘਬੀਰ ਸਿੰਘ ਨੇ ਪਾਈ ਹੈ, ਇਹਨਾਂ ਨਾਲ ਧੱਕਾ ਆ, ਮੈਂ ਜਥੇਦਾਰਾਂ ਦੇ ਨਾਲ ਹੈ, ਤੇ ਫਿਰ ਉਹ ਉਹਦੇ ਉੱਤੇ ਪਹਿਰਾ ਦਿੰਦਾ। ਇਹ ਬਹੁਤ ਵੱਡੀ ਯੋਜਨਾ ਦੇ ਨਾਲ, ਜਿਵੇਂ ਉਹ ਹੈਗਾ ਨਾ ਬਲਵਿੰਦਰ ਸਿੰਘ ਭੂੰਦੜ, ਉਹਦੇ ਬਿਆਨ ਆਉਂਦੇ ਹੈ ਵੀ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਚਿੱਠੀਆਂ ਲੈ ਜਾਓ, ਤੁਸੀਂ ਜਾ ਕੇ ਭਰਤੀ ਕਰੋ, ਇਹਨਾਂ ਨੇ ਮੰਨਿਆ ਨਹੀਂ। ਦੂਜੇ ਪਾਸੇ ਤੇਤੀ ਲੱਖ ਦੀ ਉਹ ਭਰਤੀ ਵਿਖਾਈ ਜਾਂਦੇ ਆ। ਕਿਸੇ ਪਿੰਡਾਂ 'ਚੋਂ ਗਏ ਨਹੀਂ, ਕਿਸੇ ਸ਼ਹਿਰਾਂ 'ਚ ਗਏ ਨਹੀਂ। ਵੋਟ ਅਠਾਰਾਂ ਲੱਖ ਪੈਂਦੀ ਹੈ ਤੇ ਭਰਤੀ ਤੇਤੀ ਲੱਖ ਦੀ ਵਿਖਾਈ ਜਾਂਦੇ ਆ। ਇਹਨਾਂ ਨੇ ਸਾਰਾ ਅੰਦਰ ਖਾਤੇ ਜਿਹੜਾ ਇਹਨਾਂ ਦਾ ਚੀਮਾ ਹੈ, ਇਹ ਸਾਰਾ ਕੰਮ ਚੀਮੇ ਦਾ ਵੀ ਯੋਜਨਾ ਬਣਾ ਕੇ ਸਾਰੇ ਇਹਨਾਂ ਤੋਂ ਟਾਈਮ ਲੈ ਲੈ ਕੇ। ਮੈਂ ਤਾਂ ਇਹ ਵੀ ਕਹਿਣਾ ਵੀ ਜਿਹੜੀ ਇਹ ਰਘਬੀਰ ਸਿੰਘ ਨੇ ਇਹਨਾਂ ਨੂੰ ਟਾਈਮ ਦਿੱਤੇ, ਪਹਿਲਾਂ ਦਸ ਦਿਨਾਂ ਦਾ ਟਾਈਮ ਦਿੱਤਾ, ਫਿਰ ਉਹਨੂੰ ਮਹੀਨੇ ਦਾ ਟਾਈਮ ਦਿੱਤਾ। ਇਹ ਰਘਬੀਰ ਸਿੰਘ ਦੀ ਬਹੁਤ ਵੱਡੀ ਗਲਤੀ ਹੈ। ਜਦੋਂ ਉਹਨੇ ਵੇਖ ਲਿਆ ਸੀ ਇਹਨਾਂ ਦੀਆਂ ਅੱਖਾਂ ਫਿਰ ਗਈਆਂ, ਉਸੇ ਵੇਲੇ ਪੰਜ ਅਕਾਲ ਤਖਤ ਦੇ ਜਥੇਦਾਰ ਸੱਦ ਕੇ ਇਹਨੂੰ ਪੰਜ ਸਾਲ ਵਾਸਤੇ ਪਾਰਟੀ ਚੋਂ ਕੱਢਿਆ ਹੁੰਦਾ ਤੇ ਅੱਜ ਆ ਕੌਮ ਨੂੰ ਕੰਡੇ ਨਾ ਬੀਜਣੇ ਪੈਂਦੇ, ਕੌਮ ਦਾ ਕੋਈ ਰਾਹ ਨਿਕਲ ਆਉਂਦਾ। ਹੁਣ ਕੌਮ ਦਾ ਰਾਹ ਜਿਹੜਾ ਨਿਕਲਣਾ ਬੜਾ ਔਖਾ ਹੋ ਗਿਆ। ਇਹਨਾਂ ਨੇ ਐ ਨਹੀਂ ਨਿਕਲਣਾ। ਇਹ ਜਿਵੇਂ ਕਹਾਵਤ ਬਣੀ ਨਾ ਵੀ ਇਹ ਨਰੇਨੂ ਜਿਹੜੇ ਮਹੰਤ ਸੀ ਉਹ ਤਾਂ ਕੱਢਤੇ ਸੀਗੇ, ਤੇ ਬਾਬਾ ਅਤਰ ਸਿੰਘ ਆਂਹਦੇ ਹੁੰਦੇ ਸੀਗੇ ਕਿਸੇ ਟਾਈਮ ਵੀ ਉਹ ਨਰੇਨੂ ਮਹੰਤ ਤਾਂ ਕੱਢਤੇ ਸੀ, ਇਹ ਨ- ਇਹ ਨਰੇਨੂ ਮਹੰਤ ਤੋਂ ਵੀ ਇਹ ਦਸ ਗੁਣਾ ਮਾੜੇ, ਇਹ ਤੋਂ ਨਿਕਲਣੇ ਨਹੀਂ। ਹੁਣ ਪਤਾ ਨਹੀਂ ਕੌਮ ਦਾ ਵੀ ਕਿੰਨਾ ਨੁਕਸਾਨ ਹੋਣਾ, ਕਿੰਨਾ ਘਾਣ ਹੋਣਾ ਵੀ ਇਹਨਾਂ ਨੂੰ ਗੁਰਦੁਆਰਿਆਂ ਦੇ ਵਿੱਚੋਂ ਕੱਢਣ ਵਾਸਤੇ। ਕੁੱਲ ਬੰਦਾ ਕਹਿੰਦਾ ਬਾਦਲ ਕੇ ਬੜੇ ਮਾੜੇ ਆ। ਮਾੜੇ ਕਹਿਣ ਵਾਲੇ ਇਕੱਠੇ ਕਿਉਂ ਨਹੀਂ ਹੁੰਦੇ? ਮਾੜੇ ਕਹਿਣ ਵਾਲੇ ਇਕੱਠੇ ਕਿਉਂ ਨਹੀਂ ਹੁੰਦੇ? ਸਿੰਘ ਸਾਹਿਬਾਨ ਭਾਈ ਅਰਨਜੀਤ ਸਿੰਘ, ਜਸਬੀਰ ਸਿੰਘ ਰੋਡੇ, ਸਿਮਰਨਜੀਤ ਸਿੰਘ ਮਾਨ, ਦਲ ਖਾਲਸਾ, ਸਮਝ ਆ ਗਈ, ਬਲਦੇਵ ਸਿੰਘ ਮੰਡਾਲਾ, ਵੀ ਇੱਕ ਥਾਂ ਤੇ ਸਿਰ ਜੋੜ ਕੇ ਕਿਉਂ ਨਹੀਂ ਇਹ ਬਹਿੰਦੇ? ਦੋ ਅਕਾਲੀਦਾਰ ਹੋਰ ਵੀ ਹੈ, ਕੋਈ ਵੀਹ ਵਾਲਾ ਹੈ, ਕੋਈ ਇੱਕੀ ਵਾਲਾ ਹੋਰ ਵੀ ਹੈਗੇ ਆ, ਅੱਠ ਦਸ ਪਾਰਟੀਆਂ। ਕੁੱਲ ਬੰਦੇ ਕਹਿੰਦੇ ਆ ਵੀ ਬਾਦਲ ਕੇ ਬੜੇ ਮਾੜੇ ਆ। ਜੇ ਉਹ ਮਾੜੇ ਤਾਂ ਤੁਸੀਂ ਇਕੱਠੇ ਹੋ ਜਾਓ, ਇੱਕ ਵਾਰੀ ਇਕੱਠੇ ਹੋ ਕੇ ਇਹਨਾਂ ਨੂੰ ਗੁਰਦੁਆਰੇ ਚੋਂ ਤਾਂ ਕੱਢੋ, ਬਾਅਦ ਚ ਲੜ ਪਿਆ ਜੇ, ਵੰਡ ਲਿਆ ਜੇ। ਮੈਂ ਤਾਂ ਅਜੇ ਵੀ ਸੁਝਾਅ ਦਿੰਦਾ ਵੀ ਬਾਰਾਂ ਜ਼ਿਲ੍ਹੇ ਐ, ਇੱਕ ਇੱਕ ਜ਼ਿਲ੍ਹਾ ਵੰਡ ਲਓ ਵੀ ਤੂੰ ਉਸ ਜ਼ਿਲ੍ਹੇ 'ਚ ਸਾਡੀ ਮਦਦ ਕਰੋ, ਦੂਜਾ ਆਖੇ ਵੀ ਮੈਂ ਇੱਥੇ ਤੂੰ ਸਾਡੀ ਕਰਤੇ, ਦੂਜੇ ਜ਼ਿਲ੍ਹੇ 'ਚ ਅਸੀਂ ਤੇਰੀ ਕਰਦੇ ਹਾਂ। ਤੇ ਜੇਕਰ ਐਂ ਕਹੀ ਜਾਵਾਂਗੇ ਨਾ ਵੀ ਇਹ ਮਾੜੇ ਮਾੜੇ ਐ, ਜਿਵੇਂ ਬਾਬਾ ਜੋਗਿੰਦਰ ਸਿੰਘ ਰੋਡਿਆਂ ਵਾਲੇ ਆਖਦੇ ਹੁੰਦੇ ਸੀ ਵੀ ਖੰਡ ਖੰਡ ਕਹੇ ਤੋਂ ਮੂੰਹ ਮਿੱਠਾ ਨਹੀਂ ਹੁੰਦਾ, ਖੰਡ ਤਾਂ ਖਾਣੀ ਪੈਂਦੀ ਹੈ, ਫੇਰ ਖੰਡ ਦਾ ਪਤਾ ਲੱਗਦਾ ਵੀ ਮੂੰਹ ਮਿੱਠਾ ਹੁੰਦਾ ਕਿ ਨਹੀਂ ਹੁੰਦਾ। ਕਹਿਣ ਨਾਲ ਕੁਛ ਨਹੀਂ ਹੋਣਾ। ਇਹਦੇ ਵਿੱਚ ਕੱਲ੍ਹ ਨੂੰ ਜਦੋਂ ਵੋਟਾਂ ਪੈਣਗੀਆਂ, ਲੋਕ ਮਹਿਸੂਸ ਕਹਿਣ ਕਰਨਗੇ ਵੀ ਜਦੋਂ ਇਹ ਇਕੱਠੇ ਨਹੀਂ ਹੁੰਦੇਗੇ ਤੇ ਵੀ ਵੋਟ ਕਿਹਨੂੰ ਪਾਈਏ? ਜੇ ਇਕੱਠੇ ਹੋ ਜਾਣਗੇ, ਲੋਕ ਮਨ ਬਣਾਈ ਬੈਠੇ ਵੀ ਇੱਕ ਵਾਰੀ ਇਹਨਾਂ ਨੂੰ ਗੁਰਦੁਆਰੇ ਚੋਂ ਕੱਢੀਏ, ਇਹਨਾਂ ਨੂੰ ਸਾਫ਼ ਕਰੀਏ, ਪਰ ਲੋਕ ਝਾਕ ਕਰਦੇ ਵੀ ਇਕੱਠੇ ਹੋਣ। ਜਿਵੇਂ ਬਾਬਾ ਹਰਨਾਮ ਸਿੰਘ ਧੁੰਮਾ ਹੁਣ ਬੁੱਢਾ ਦਲ ਹੈ, ਬਾਬੇ ਬਿਧੀ ਚੰਦ ਹੈ, ਹਰੀਆਂ ਵੇਲਾਂ ਵਾਲੇ ਬਾਬੇ ਬਕਾਲੀਏ ਹੈ, ਸੰਤ ਸਮਾਜ ਹੈ, ਵੀ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੈ, ਜਿਨ੍ਹਾਂ ਨੂੰ ਦੁੱਖ ਹੈ ਵੀ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਿਆ ਹੈ, ਤੇ ਅੱਜ ਉਹ ਇਕੱਠੇ ਇਕੱਠੇ ਕਿਉਂ ਨਹੀਂ ਹੁੰਦੇਗੇ? ਉਹ ਇਕੱਠੇ ਹੋਣ, ਅਕਾਲ ਤਖਤ ਤੇ ਇਕੱਠੇ ਹੋ ਜਾਣ, ਉੱਥੇ ਪਰਚੀਆਂ ਪਾ ਲੈਣ। ਸਭ ਤੋਂ ਵੱਡਾ ਸਾਡਾ ਅਕਾਲ ਤਖਤ ਹੈ, ਉੱਥੇ ਪਰਚੀਆਂ ਹੀ ਪਾ ਲੈਣ ਵੀ ਮਹਾਰਾਜ ਤੂੰ ਸਾਨੂੰ ਇਕੱਠੇ ਕਰ ਦੇ, ਸਾਡਾ ਨਿਬੇੜਾ ਕਰ ਦੇ। ਚੋਰਾਂ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇਗੇ। ਜਿਹੜੀ ਇਹਨਾਂ ਨੇ ਦਸਤਾਰਬੰਦੀ ਕੀਤੀ ਹੈ, ਪਹਿਲੀ ਵਾਰ ਹੈ ਵੀ ਇਹਨਾਂ ਨੇ ਅਕਾਲ ਤਖਤ ਦਾ, ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਹੁਕਮ ਨਹੀਂ ਮੰਨਿਆ, ਚੋਰੀ ਕੀਤੀ ਹੈ। ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਉੱਥੇ, ਨਾ ਉਹ ਪੰਥ ਉੱਥੇ, ਨਾ ਮਹਾਰਾਜ ਦੇ ਸ਼ਸਤਰ ਉੱਥੇ। ਵੀ ਅਕਾਲ ਤਖਤ ਜਥੇਦਾਰ ਦੀ ਤਾਜਪੋਸ਼ੀ ਹੋਵੇ ਤੇ ਉਹ ਜਿਹੜਾ ਲੁੱਚਾ ਲੰਗਾ ਹੈ, ਤੇ ਉਹ ਤੁਸੀਂ ਵੇਖਿਆ ਵੀਡੀਓ ਤੇ ਵੀ ਕਿਵੇਂ ਰਿੰਗਦਾ ਹੈ। ਵੇਖੋ, ਇੱਕ ਬਲਾਤਕਾਰੀ ਬੰਦਾ ਸੁੱਚਾ ਸਿੰਘ ਲੰਗਾਹ ਤੇ ਉਹ ਅਗਵਾਈ ਕਰ ਰਿਹਾ ਪੰਥ ਦੀ, ਜਿਹਦੀ ਦੁਨੀਆ ਦੇ ਉੱਤੇ ਬਦਨਾਮੀ ਹੋਈ ਹੋਵੇ ਤੇ ਉਹ ਪੰਥ ਦਾ ਵਾਰਸ ਹੋ ਕੇ ਤੇ ਉਹ ਅਗਵਾਈ ਕਰ ਰਿਹਾ। ਕੀ ਪੰਥ ਨੂੰ ਇਹ ਸੇਧ ਦੇਣਗੇ? ਅਸੀਂ ਸਰਸੇ ਵਾਲੇ ਨੂੰ ਕਹਿੰਦੇ ਬਲਾਤਕਾਰੀ ਹੈ, ਉਹਨੂੰ ਵੀ ਇਹਨਾਂ ਨੇ ਮਾਫ ਕਰਤਾ। ਸੁੱਚਾ ਸਿੰਘ ਲੰਗਾਹ ਤੇ ਬਲਾਤਕਾਰ ਦੇ ਕੇਸ ਲੱਗੇ, ਇਹਨਾਂ ਨੇ ਉਹਨੂੰ ਵੀ ਬਰੀ ਕਰਤਾ। ਇਹ ਪੰਥ ਬਲਾਤਕਾਰੀਆਂ ਦਾ ਨਹੀਂ, ਇਹ ਬਾਜਾਂ ਵਾਲੇ ਦਾ ਪੰਥ ਹੈ। ਉਹਨੇ ਆਪਣੇ ਚਾਰੇ ਸਾਹਿਬਜ਼ਾਦਿਆਂ ਦਾ, ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲੱਗਿਆ, ਦਸਵੇਂ ਪਾਤਸ਼ਾਹ ਨੇ ਪਰਿਵਾਰ ਵਾਰਿਆ। ਉਹਨਾਂ ਨੇ ਇਹ ਬਲਾਤਕਾਰੀਆਂ ਵਾਸਤੇ ਪਰਿਵਾਰ ਨਹੀਂ ਸੀ ਵਾਰਿਆਗਾ। ਉਹਨਾਂ ਨੂੰ ਨਹੀਂ ਸੀ ਪਤਾ ਵੀ ਇਹ ਬਲਾਤਕਾਰੀ ਸਾਡੇ ਮੇਰੇ ਪੰਥ ਦੇ ਵਾਰਸ ਬਣ ਜਾਣਗੇ। ਵੇਖੋ ਜੀ, ਉਹ ਬੜੀ ਕੋਸ਼ਿਸ਼ ਕਰ ਰਹੇ ਆ ਵੀ ਸਾਨੂੰ ਕਿਸੇ ਹਿਸਾਬ ਦੇ ਨਾਲ, ਉਹਨਾਂ ਦੇ ਬਿਆਨ ਵੇਖੋ ਵੀ ਅਸੀਂ ਪੰਥ ਦੇ ਨਾਲ ਹੈ। ਉਹਨਾਂ ਨੂੰ ਅੱਗੋਂ ਇਹ ਝੱਲ ਨਹੀਂ ਰਹੇ। ਉਹ ਕਿੰਨੀ ਕੋਸ਼ਿਸ਼ ਕਰਨ, ਬੀਬੀ ਜਗੀਰ ਕੌਰ, ਪ੍ਰੋਫੈਸਰ ਚੰਦੂ ਮਾਜਰਾ, ਜਿਹੜੇ ਬੰਦੇ ਇਹ ਅੱਡ ਹੋਏ ਐ, ਇਹਨਾਂ ਨੂੰ ਨਾ ਟਿਕਟ ਦੇਣ, ਨਾ ਇਹਨਾਂ ਨੂੰ ਉਹ ਨੇੜੇ ਹੋਣ ਦੇਣ। ਜਦੋਂ ਉਹਨਾਂ ਨੇ ਇਹਨਾਂ ਨੂੰ ਭਰਤੀ ਦੇ ਵਿੱਚ ਹੀ ਸ਼ਾਮਲ ਨਹੀਂ ਕੀਤਾ, ਇਹ ਬਾਦਲ ਪਰਿਵਾਰ ਤੋਂ ਝਾਕ ਖੁਸ਼ੀ ਰੱਖਣ। ਮੇਰੀ ਇਹ ਰਾਏ ਹੈ ਵੀ ਉਹ ਜਿਹੜੇ ਅੱਡ ਹੋਏ ਹੈ, ਬੁੱਢਾ ਦਲ, ਬਾਬਾ ਹਰਨਾਮ ਸਿੰਘ, ਜਿੰਨੇ ਵੀ ਦਲ ਹੈ, ਸੰਤ ਸਮਾਜ ਹੈ, ਇਹ ਇਕੱਠ ਹੋ ਕੇ ਅੱਡ ਹੋ ਕੇ ਆਪਣਾ shromani akali dal ਬਣਾ ਦੇਣ। ਇਹਨਾਂ ਨੂੰ ਵੋਟਾਂ ਬਾਦਲ ਕਿਆਂ ਨਾਲੋਂ ਦਸ ਗੁਣਾ ਵੱਧ ਪੈਣਗੀਆਂ, ਅਕਾਲੀ ਦਲ ਦਾ ਭਲਾ ਹੋ ਜਾਊਗਾ। ਬਾਦਲ ਕਿਆਂ ਤੋਂ ਕੋਈ ਝਾਕ ਨਾ ਰੱਖਣ। ਉਹ ਜਿਹੜੇ ਵਿਰੋਧੀ ਅੱਡ ਹੋਏ ਹੈ ਵੀ ਅਸੀਂ ਇਹਨਾਂ ਦੇ ਵਿੱਚ ਸ਼ਾਮਲ ਹੋ ਜਾਂਗੇ ਤੇ ਸਾਨੂੰ ਟਿਕਟਾਂ ਮਿਲ ਜਾਣਗੀਆਂ ਤੇ ਅਸੀਂ ਐਮ ਐਲ ਏ ਤੇ ਵਜ਼ੀਰ ਬਣਾਂਗੇ, ਉਹ ਤਾਂ ਭੁੱਲ ਹੀ ਜਾਣ ਨਾ।